ਸਤਿ ਸ਼੍ਰੀ ਅਕਾਲ ਜੀ। ਅੱਜ ਲੋਕਤੰਤਰ ਦੀ ਖੂਬਸੂਰਤੀ ਦੀ ਇੱਕ ਹੋਰ ਮਿਸਾਲ, ਜੋ ਸਾਡੀ ਅੱਜ ਫਗਵਾੜਾ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਦਾ ਨੋਮੀਨੇਸ਼ਨ ਦਾ ਜਿਹੜਾ ਦਿਨ ਹੈ ਤੇ ਸਾਰੇ ਕੈਂਡੀਡੇਟ ਸਾਹਿਬਾਨ ਆਪਣੇ ਆਪਣੇ ਪੇਪਰ, ਆਪਣੀ ਆਪਣੀ ਫਾਈਲ ਲੈ ਕੇ ਆਪਣੇ ਆਪਣੇ ਨਾਮਜ਼ਦ ਵਾਰਡਾਂ ਤੋਂ ਅੱਜ ਸਾਰੇ ਅਫਸਰ ਸਾਹਿਬਾਨ ਕੋਲ ਆਪਣੀ ਫਾਈਲਿੰਗ ਕਰਾਉਣ ਆਏ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਰੇ ਪ੍ਰਸ਼ਾਸਨ ਦਾ, ਜਿਹੜਾ ਇੰਨੇ ਛੋਟੇ ਸਮੇਂ ਦੇ ਵਿੱਚ ਵੀ ਸਾਰੇ ਬੰਦਿਆਂ ਨੂੰ ਅਵੇਲੇਬਲ ਹੋ ਕੇ ਉਹਨਾਂ ਦੀਆਂ ਫਾਈਲਿੰਗ ਜੋ ਮਨਜ਼ੂਰ ਕਰ ਰਹੇ ਨੇ, ਤੇ ਬਹੁਤ ਉਹਨਾਂ ਦੀ ਮੁਸ਼ੱਦਤ ਆ ਇਸ ਚੀਜ਼ ਨੂੰ ਕਾਮਯਾਬ ਕਰਨ ਵਿੱਚ। ਮੈਂ ਸਾਰੇ ਪ੍ਰਸ਼ਾਸਨ ਦਾ, ਡੀਸੀ ਸਾਹਿਬ ਦਾ, ਨੋਮੀਨੇਟਡ ਜਿਹੜੇ ਅਫਸਰ ਨੇ ਹਰ ਵਾਰਡ ਦੇ, ਉਹਨਾਂ ਦਾ, ਸਾਰੇ ਪੂਰੇ ਡਿਪਾਰਟਮੈਂਟ ਦਾ ਬਹੁਤ ਬਹੁਤ ਰਿਣੀ ਆ। ਤੇ ਮੈਂ ਸ਼ੁਭਕਾਮਨਾਵਾਂ ਦਿੰਦਾ ਹਾਂ 50 ਵਾਰਡਾਂ ਚੋਂ ਸਾਰੇ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ। ਇਸ ਦੇ ਨਾਲ ਹੀ ਮੈਂ ਸਾਰੇ ਉਮੀਦਵਾਰਾਂ ਜਿਹੜੇ ਦੂਜੀਆਂ ਪਾਰਟੀਆਂ ਦੇ, ਉਹਨਾਂ ਨੂੰ ਵੀ ਸ਼ੁਭਕਾਮਨਾਵਾਂ ਦਿੰਦਾ, ਕਿਉਂਕਿ ਸਾਡੇ ਸ਼ਹਿਰ ਦੇ ਲੋਕਾਂ ਦਾ ਵਿਕਾਸ ਹੋਣਾ ਚਾਹੀਦਾ। ਮੈਂ ਸ਼ਹਿਰ ਵਾਸੀਆਂ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਇੱਕ ਚੰਗੇ ਸਾਫ਼ ਅਕਸ ਵਾਲੇ ਉਮੀਦਵਾਰ ਨੂੰ ਵੋਟ ਪਾਇਓ, ਇੱਕ ਚੰਗੀ ਚੋਣ ਕਰਿਓ ਆਪਣੇ ਉਮੀਦਵਾਰਾਂ ਦੀ, ਜਿਸ ਦੇ ਨਾਲ ਫਗਵਾੜਾ ਸ਼ਹਿਰ ਦੀ ਤਰੱਕੀ ਹੋ ਸਕੇ, ਅਸੀਂ ਸ਼ਹਿਰ ਨੂੰ ਇੱਕ ਬਿਹਤਰ ਮਾਡਲ ਸ਼ਹਿਰ ਬਣਾ ਸਕੀਏ, ਫਗਵਾੜਾ ਹੋਰ ਉਚਾਈਆਂ ਤੇ ਜਾ ਸਕੇ। ਮੈਂ ਆਪ ਸਾਰਿਆਂ ਅੱਗੇ ਇਹੀ ਬੇਨਤੀ ਫਿਰ ਤੋਂ ਕਰਾਂਗਾ ਕਿ ਆਪ ਸਾਰੇ ਵੋਟ ਜ਼ਰੂਰ ਪਾਇਓ, ਆਪਣੇ ਹੱਕ ਦਾ ਜ਼ਰੂਰ ਇਸਤੇਮਾਲ ਕਰਿਓ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਜ ਬਹੁਤ ਹੀ ਜਿਹੜੀ ਲੋਕਪਾਲ ਦੀ ਇੱਕ ਜਿਹੜੀ ਅਦਾਲਤ ਆ, ਜਿਹੜੀ ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਜਿਹੜੀਆਂ 21 ਤਰੀਕ ਨੂੰ, ਉਹਦੇ ਤਹਿਤ ਵੱਖ-ਵੱਖ ਜਿਹੜੇ ਵਾਰਡਾਂ ਦੇ ਉਮੀਦਵਾਰ ਆ, ਉਹਨਾਂ ਨੇ ਆਪਣੇ ਨੋਮੀਨੇਸ਼ਨ ਭਰੇ ਆ, ਜਿਹਦੇ ਤਹਿਤ ਅੱਜ ਕੁਝ ਵਾਰਡਾਂ ਦੇ ਉਮੀਦਵਾਰ ਸੀ ਜਿਹੜੇ ਲਗਭਗ ਜ਼ਿਆਦਾ ਅੱਜ ਹੀ ਭਰੇ ਜਾ ਰਹੇ, ਕਿਉਂਕਿ ਲਾਸਟ ਡੇਟ ਸੀ। ਸਾਰੇ ਇਹ ਉਮੀਦਵਾਰ ਜਿਹੜੇ ਆ ਉਹ ਵਧੀਆ ਆਏ ਆ ਔਰ ਅਸੀਂ ਇਹ ਚਾਹੁੰਦੇ ਆ, ਫਗਵਾੜਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਜਿਹੜਾ ਵੋਟਰ ਆ ਉਹ ਸੋਚ ਸਮਝ ਕੇ ਵੋਟ ਪਾਵੇ, ਕਿਉਂਕਿ ਆਪ ਦੀ ਸਰਕਾਰ ਆ, ਆਮ ਲੋਕਾਂ ਨੇ ਸਰਕਾਰ ਬਣਾਈ ਸੀ ਤੇ ਆਮ ਲੋਕਾਂ ਦਾ ਹੀ ਐਮਸੀ ਬਣਨਾ ਚਾਹੀਦਾ। ਕੋਈ ਵੀ ਵੋਟ ਪਾਉਣ ਤੋਂ ਪਹਿਲਾਂ ਇਹ ਚੈੱਕ ਕਰ ਲਿਓ ਵੀ ਉਮੀਦਵਾਰ ਬਾਰੇ, ਔਰ ਵੋਟਾਂ ਜਿਹੜੀਆਂ ਪੈਣੀਆਂ ਉਹ 7 ਵਜੇ ਤੋਂ ਲੈ ਕੇ 4 ਵਜੇ ਤਾਈਂ ਪੈਣੀਆਂ 21 ਤਰੀਕ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਚੋਣ ਨਿਸ਼ਾਨ ਜਿਹੜਾ ਝਾੜੂ ਵਾਲਾ ਬਟਨ ਦੱਬ ਕੇ ਐਮਸੀਆਂ ਨੂੰ ਵੱਧ ਤੋਂ ਵੱਧ ਕਾਮਯਾਬ ਕਰਿਓ, ਤਾਂ ਕਾਰਪੋਰੇਸ਼ਨ ਜਿਹੜੀ ਆ ਇਸ ਵਾਰ ਆਮ ਆਦਮੀ ਪਾਰਟੀ ਦੀ ਬਣੇ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਨਿਗਮ ਜੋ ਫਗਵਾੜਾ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ, ਉਸ ਤੋਂ ਸ਼੍ਰੀਮਤੀ ਸੀਤਾ ਕੌਲ ਜੀ 45 ਨੰਬਰ ਵਾਰਡ ਤੋਂ ਸਾਡੇ ਉਮੀਦਵਾਰ ਨੇ ਔਰ ਕਾਂਗਰਸ ਤੇ ਬਹੁਜਨ ਸਮਾਜ ਪਾਰਟੀ ਦੇ ਸਾਂਝੇ ਉਮੀਦਵਾਰ ਨੇ। ਤੇ ਸਾਨੂੰ ਬੜੀ ਅੱਜ ਖੁਸ਼ੀ ਹੈ ਕਿ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਚੌਥੀ ਵਾਰ ਜਿਹੜਾ ਉਹ ਇਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਤੇ ਨਾਲ ਅਸੀਂ ਆਪਣੀ ਬਹੁਜਨ ਸਮਾਜ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੀ ਟੀਮ ਦਾ ਵੀ ਸਾਰੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਹਿਯੋਗ ਦੇ ਕੇ ਜਿਹੜਾ ਉਹਨਾਂ ਨੇ ਇਹ ਟਿਕਟ ਦਿੱਤੀ ਆ। ਤੇ ਸਰਦਾਰ ਰਣਧੀਰ ਸਿੰਘ ਬੈਣੀਪਾਲ ਔਰ ਵਿਪੁਲ ਕੁਮਾਰ ਜੀ ਤੇ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਕਰਦੇ ਹਾਂ। ਤੇ ਵੋਟਰਾਂ ਨਾਲ ਅਸੀਂ ਆਪਣੇ ਵਾਰਡ ਦੇ ਸਾਰੇ ਵੋਟਰਾਂ ਨਾਲ ਵਾਅਦਾ ਕਰਦੇ ਹਾਂ ਕਿ ਜਿਸ ਤਰ੍ਹਾਂ ਪਹਿਲਾਂ ਅਸੀਂ ਡਟ ਕੇ ਵਿਕਾਸ ਕੀਤਾ, ਹਦੀਆਬਾਦ ਦਾ ਜਿਹੜਾ ਨਾਂ ਆ ਉਹ ਪੂਰੇ ਵਰਲਡ ਵਿੱਚ ਨਾਂ ਚੱਲਦਾ, ਇਸੇ ਤਰ੍ਹਾਂ ਹੋਰ ਵੀ ਜਿਹੜਾ ਆ ਹਦੀਆਬਾਦ ਨੂੰ ਖੂਬਸੂਰਤ ਬਣਾਉਣ ਵਾਸਤੇ ਅਸੀਂ ਜਿਹੜਾ ਡਟ ਕੇ ਕੰਮ ਕਰਾਂਗੇ। ਧੰਨਵਾਦ।
ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਸੰਬੰਧੀ ਪੇਪਰ ਫਾਈਲ ਕਰਨ ਦਾ ਆਖਰੀ ਦਿਨ, ਹੁੰਮ ਹੁਮਾ ਕੇ ਸਾਰੀਆਂ ਪਾਰਟੀਆਂ ਦੇ ਪ੍ਰਤਿਆਸ਼ੀ ਅੱਜ ਪੇਪਰ ਫਾਈਲ ਕਰ ਰਹੇ ਨੇ। ਚੰਗਾ ਮਾਹੌਲ ਹੈ, ਚੰਗੇ ਮਾਹੌਲ 'ਚ ਸਾਰੇ ਫਾਈਲ ਕਰ ਰਹੇ ਨੇ ਔਰ ਵੋਟਾਂ 'ਚ ਲੋਕਾਂ ਨੇ ਜਿਤਾਉਣਾ, ਜਿਹਨੂੰ ਜਿੱਤ ਕਰਨ ਦੇਣਗੇ ਉਹ ਜਿੱਤਣਗੇ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਔਰ ਆਓ ਰਲ ਕੇ ਅਸੀਂ ਸ਼ਾਂਤੀ ਬਣਾਈ ਰੱਖੀਏ, ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ। ਧੰਨਵਾਦ।
ਅੱਜ ਅਸੀਂ ਵਾਰਡ ਨੰਬਰ 8, 15 ਔਰ 17 ਦੇ ਪੇਪਰ ਦਾਖਲ ਕਰਨ ਆਏ ਆ ਔਰ ਕਿਉਂਕਿ ਪਹਿਲਾਂ ਵੀ ਬੁੱਗੇ ਭਾਜੀ, ਆਂਟੀ ਰਮਾ ਜੀ ਔਰ ਅਸੀਂ ਪਹਿਲਾਂ ਤੋਂ ਕੰਮ ਕਰ ਰਹੇ ਹਾਂ ਔਰ ਅੱਜ ਜਿਹੜੇ ਸਾਡੇ ਕੈਂਡੀਡੇਟ ਆ ਉਹ ਜਿੱਤ ਹਾਸਲ ਪੇਪਰ ਦਾਖਲ ਕਰਕੇ ਜਿੱਤ ਹਾਸਲ ਕਰਨਗੇ ਔਰ ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਫਗਵਾੜੇ ਦੀ ਨਗਰ ਨਿਗਮ ਬਣਾਉਣਗੇ ਤਾਂ ਕਿ ਫਗਵਾੜੇ ਦੇ ਜਿਹੜੇ ਰੁਕੇ ਹੋਏ ਵਿਕਾਸ ਆ ਉਹ ਪੂਰੇ ਹੋ ਸਕਣ। ਔਰ
ਅੱਜ ਕਾਰਪੋਰੇਸ਼ਨ ਇਲੈਕਸ਼ਨ ਦੇ ਸੰਬੰਧ ਦੇ ਵਿੱਚ ਅਸੀਂ ਵਾਰਡ ਨੰਬਰ 8, ਵਾਰਡ ਨੰਬਰ 15 ਔਰ ਵਾਰਡ ਨੰਬਰ 17 ਦੇ ਜਿਹੜੇ ਅਸੀਂ ਅੱਜ ਪੇਪਰ ਦਾਖਲ ਕਰਨ ਆਏ ਹਾਂ ਔਰ ਜਿਹਦੇ ਵਿੱਚ ਸਾਡੇ ਸਾਰੇ ਜਿਹੜੇ ਬਜ਼ੁਰਗ, ਮੇਰੇ ਛੋਟੇ ਵੀਰ ਔਰ ਸਾਡੀਆਂ ਮਾਤਾਵਾਂ ਨਾਲ ਆਏ ਆ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਇਹ ਜਿਹੜੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਜਿਹੜੇ ਪੇਪਰ ਭਰਨ ਲੱਗੇ ਆ, ਬਹੁਤ ਵੱਡੇ ਮਾਰਜਨ ਨਾਲ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ। ਔਰ ਮੈਂ ਜਿਹੜੇ ਪੇਪਰ ਦਾਖਲ ਕਰਨ ਚੱਲੇ ਆ, ਸਾਰੇ ਜਿਹੜੇ ਸਾਡੇ ਭੈਣ ਭਰਾ ਨਾਲ ਆ, ਇਹਨਾਂ ਨੂੰ ਵੀ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜੈ ਹਿੰਦ।
ਮੈਂ ਸੁਮਿਤਾ ਪ੍ਰਾਸ਼ਰ, ਵਾਰਡ ਨੰਬਰ 49। ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ, ਤੁਹਾਡਾ ਸਾਰੇ ਭੈਣ ਭਰਾਵਾਂ ਦਾ ਮੇਰੇ ਨਾਲ ਸਹਿਯੋਗ ਹੈ। ਮੈਂ ਉਹਨਾਂ ਸਾਰਿਆਂ ਨਾਲ ਤੁਹਾਨੂੰ ਚੱਲਣਾ, ਨਾਲ ਇਕੱਠੇ ਹੋ ਕੇ ਚੱਲਣਾ ਚਾਹੁੰਦੀ ਹਾਂ ਤੇ ਪਲੀਜ਼ ਮੈਨੂੰ ਸਪੋਰਟ ਕਰੋ। ਮੈਂ ਇੱਕ ਪਰਿਵਾਰ ਇੰਨੇ ਸਾਲਾਂ ਦਾ, ਮੈਂ ਇਸ ਪਰਿਵਾਰ ਨਾਲ, ਵਾਰਡ ਨਾਲ ਨਹੀਂ, ਮੈਂ ਇਸ ਪਰਿਵਾਰ ਨਾਲ ਰਹਿ ਰਹੀ ਹਾਂ ਤੇ ਪਲੀਜ਼ ਮੇਰਾ ਧਿਆਨ ਰੱਖੋ, ਮੇਰੇ ਨਾਲ ਕੋਆਪਰੇਟ ਕਰੋ।
ਮੈਂ ਅੱਜ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 22 ਦੇ ਵਿੱਚ ਆਪਣਾ ਨੋਮੀਨੇਸ਼ਨ ਪੇਪਰ ਦਾਖਲ ਕਰ ਰਿਹਾ। ਮੈਂ ਕਾਂਗਰਸ ਪਾਰਟੀ ਦਾ, ਧਾਲੀਵਾਲ ਸਾਹਿਬ ਦਾ, ਬਲਵੀਰ ਰਾਜਾ ਸੋਢੀ ਦਾ ਔਰ ਸਮੂਹ ਕਾਂਗਰਸ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਇੱਕ ਸੇਵਾ ਕਰਨ ਦਾ ਮੌਕਾ ਦਿੱਤਾ ਹੈ।
ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਦੀ ਜਿਹੜੀ ਹੈਗੀ ਆ 21 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਔਰ ਅੱਜ ਉਹਦੇ ਸੰਬੰਧ ਵਿੱਚ ਸਾਰੇ ਹੀ ਫਗਵਾੜਾ ਵਿੱਚ ਵਾਰਡਾਂ ਦੇ 50 ਦੀ 50 ਵਾਰਡਾਂ ਵਿੱਚ ਜਿਹੜਾ ਨੋਮੀਨੇਸ਼ਨ ਭਰੇ ਜਾ ਰਹੇ ਹੈਗੇ ਨੇ। ਔਰ ਜਿਸ ਤਰ੍ਹਾਂ ਕਿ ਸਾਰੇ ਜਾਣਦੇ ਹੈਗੇ ਕਿ ਕਾਂਗਰਸ ਪਾਰਟੀ ਵੱਲੋਂ ਜਦੋਂ ਵੀ ਸੱਤਾ ਵਿੱਚ ਆਈ ਹੈਗੇ ਤਾਂ ਸਾਰੇ ਹੀ ਵਰਗਾਂ ਦੀ ਜਿਹੜੀ ਹੈਗਾ ਸੇਵਾ ਕੀਤੀ ਗਈ ਹੈਗੀ ਹੈ। ਔਰ ਇਸੇ ਤਰ੍ਹਾਂ ਜਦੋਂ ਫਗਵਾੜਾ ਫਗਵਾੜੇ ਵਿੱਚ ਜਦੋਂ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ, ਉਦੋਂ ਤੋਂ ਸਾਰੀ ਹੀ ਕਾਂਗਰਸ ਨੇ ਜਿਹੜਾ ਹੈਗਾ ਜੰਗੀ ਪੱਧਰ ਤੇ ਹਰ ਖੇਤਰ ਵਿੱਚ ਲੋਕਾਂ ਦੀ ਫਗਵਾੜਾ ਵਾਸੀਆਂ ਦੀ ਸੇਵਾ ਕੀਤੀ ਹੈਗੀ ਹੈ। ਬੇਸ਼ੱਕ ਦੀ ਉਹ ਕਰੋਨਾ ਦੇ ਸਮੇਂ ਵਿੱਚ ਉਹਨਾਂ ਦੇ ਖਾਣ ਪੀਣ ਦੀ ਹੋਵੇ, ਇਲਾਜ ਦੀ ਹੋਵੇ ਔਰ ਬੇਸ਼ੱਕ ਦੀ ਵੱਖ-ਵੱਖ ਵਾਰਡਾਂ ਦੇ ਵਿੱਚ ਡਿਵੈਲਪਮੈਂਟ ਵਿਕਾਸ ਦੀ ਹੋਵੇ। ਇਸ ਕਰਕੇ ਹਰ ਖੇਤਰ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਵਰਕਰਸ ਨੇ, ਜਿੰਨੇ ਵੀ ਸਾਡੇ ਅੱਜ ਕੈਂਡੀਡੇਟਸ ਖੜੇ, ਉਹਨਾਂ ਨੇ ਸਾਰਿਆਂ ਨੇ ਬਹੁਤ ਜ਼ੋਰ ਦੇ ਨਾਲ ਜਿਹੜਾ ਹੈਗਾ ਲੋਕਾਂ ਦੀ ਸੇਵਾ ਕੀਤੀ ਹੈਗੀ ਹੈ। ਤਾਂ ਇਸੇ ਤਰ੍ਹਾਂ ਅੱਜ ਜਿਹੜਾ ਹੈਗਾ ਹਰ ਫਗਵਾੜਾ ਵਾਸੀ ਦੇ ਮੂੰਹ ਤੇ ਇਹ ਹੈਗੇ ਕਿ ਆਉਣ ਵਾਲੇ ਸਮੇਂ ਵਿੱਚ ਜਿੱਥੇ 27 ਦੇ ਵਿੱਚ ਜਿਹੜੀ ਹੈਗੀ ਹੈ 2027 ਦੀਆਂ ਜਿਹੜੀਆਂ ਅਸੈਂਬਲੀ ਇਲੈਕਸ਼ਨ ਹੋਣ ਜਾ ਰਹੀਆਂ, ਉੱਥੇ ਸਾਰੇ ਪੰਜਾਬ ਵਿੱਚ ਕਾਂਗਰਸ ਪਾਰਟੀ ਪਾਵਰ ਆਉਣ ਜਾ ਰਹੀ ਹੈ। ਉਸੇ ਤਰ੍ਹਾਂ ਅੱਜ ਹਰ ਫਗਵਾੜਾ ਵਾਸੀ ਦੇ ਮੂੰਹ ਤੇ ਹੈਗਾ ਕਿ ਫਗਵਾੜਾ ਵਿੱਚ ਜਿਹੜੇ ਹੈਗੇ ਆ, ਫਗਵਾੜਾ ਜਿਹੜੀ ਕਾਂਗਰਸ ਹੈਗੀ ਹੈ ਜਿਹੜੀ ਹੈਗੀ ਆ ਉਹ ਕਾਰਪੋਰੇਸ਼ਨ ਬਣਾਉਣ ਜਾ ਰਹੀ ਹੈਗੀ ਆ ਔਰ ਸਾਰੇ ਹੀ ਕੈਂਡੀਡੇਟਸ ਦੇ ਵਿੱਚ ਬੜਾ ਉਤਸ਼ਾਹ ਹੈਗਾ ਔਰ ਸਾਰੇ ਹੀ ਅਸੀਂ ਜਿਹੜੇ ਸਭ ਤੋਂ ਜ਼ਿਆਦਾ ਯੋਗ ਅਤੇ ਏਬਲ ਜਿਹੜੇ ਕੈਂਡੀਡੇਟ ਹੈਗੇ, ਅਸੀਂ ਉਹ ਚੁਣ ਕੇ ਜਿਹੜੇ ਮੈਦਾਨ ਵਿੱਚ ਉਤਾਰੇ ਹੈਗੇ। ਔਰ ਮੈਨੂੰ ਉਮੀਦ ਹੈ ਕਿ ਪਿਛਲੀ ਸੇਵਾ ਨੂੰ ਮੁੱਖ ਰੱਖਦੇ ਹੋਏ ਜਿਹੜੇ ਫਗਵਾੜਾ ਵਾਸੀ ਜਿਹੜੇ ਵੱਧ ਤੋਂ ਵੱਧ ਜਿਹੜਾ ਕਾਂਗਰਸ ਪਾਰਟੀ ਦੇ ਕੈਂਡੀਡੇਟਸ ਦੇ ਹੱਕ ਵਿੱਚ ਆਪਣੀ ਵੋਟਾਂ ਪਾਉਣਗੇ, ਤਾਂ ਜੋ ਅਸੀਂ ਆਉਣ ਵਾਲੇ ਸਮੇਂ ਵਿੱਚ ਮੈਂ ਵਿਸ਼ਵਾਸ ਦਿਵਾਉਂਦਾ ਕਿ ਪਹਿਲਾਂ ਨਾਲੋਂ ਵੀ ਜੰਗੀ ਪੱਧਰ ਤੇ ਜਿਹੜੀ ਸੇਵਾ ਕੀਤੀ ਜਾਵੇ। ਧੰਨਵਾਦ ਜੀ।
ਅੱਜ ਅਸੀਂ ਜੋ 21 ਤਰੀਕ ਨੂੰ ਜਿਹੜੀਆਂ ਕਾਰਪੋਰੇਸ਼ਨ ਦੀਆਂ ਵੋਟਾਂ ਪੈਣ ਜਾ ਰਹੀਆਂ, ਉਹਦੇ ਸੰਬੰਧ ਦੇ ਵਿੱਚ ਇੱਥੇ ਅਸੀਂ ਪੇਪਰ ਭਰਨ ਆਏ ਆ। ਇੱਕ ਵਾਰਡ ਤੋਂ ਲੈ ਕੇ 10 ਵਾਰਡ ਤੱਕ ਇੱਥੇ ARO ਦੇ ਜਿਹੜੇ ਪੇਪਰ ਦਾਖਲ ਹੋਣੇ ਆ, ਉਹ ਅਸੀਂ 1 ਨੰਬਰ ਵਾਰਡ, 2 ਨੰਬਰ ਵਾਰਡ ਤੇ 9 ਨੰਬਰ ਵਾਰਡ ਤੇ 10 ਨੰਬਰ ਵਾਰਡ, 4 ਨੰਬਰ ਜਿਹੜੇ ਵਾਰਡ ਦੇ ਅਸੀਂ ਪੇਪਰ ਦਾਖਲ ਕਰਵਾਏ ਆ। ਤੇ ਅਸੀਂ ਸਾਰੀ ਹੀ ਫਗਵਾੜੇ ਦੀ ਜੋ ਵੋਟਰ ਨੇ, ਸਪੋਰਟਰ ਨੇ, ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਹੈ ਕਿ ਜਿਹਨੇ ਪੰਜਾਬ ਦੇ ਵਿਕਾਸ ਨੂੰ ਜਿਹੜਾ ਬੁਲੰਦੀਆਂ ਤੱਕ ਪਹੁੰਚਾਇਆ। ਉਹਦੇ ਲਈ ਮੈਂ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਕਿ ਤੁਸੀਂ ਜਿੱਥੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਚੋਣ ਨਿਸ਼ਾਨ ਆ, ਉੱਥੇ ਤੱਕੜੀ ਨੂੰ ਵੋਟ ਪਾ ਕੇ ਇਹਨਾਂ ਸਾਰੇ ਹੀ ਉਮੀਦਵਾਰਾਂ ਨੂੰ ਜਿਤਾਓ। ਅਸੀਂ ਆਉਣ ਵਾਲੇ ਸਮੇਂ 'ਚ ਬਹੁਤ ਹੀ ਵਧੀਆ ਢੰਗ ਦੇ ਨਾਲ ਇਹ ਫਗਵਾੜੇ ਦੇ ਵਿਕਾਸ ਦੀ ਜਿਹੜੀ ਆ ਨੁਹਾਰ ਬਦਲ ਸਕਦੇ ਹਾਂ। ਪਿਛਲੇ ਸਾਲਾਂ ਦੇ ਵਿੱਚ ਵੀ ਜੋ ਸ਼੍ਰੋਮਣੀ ਅਕਾਲੀ ਦਲ ਨੇ ਜਿੰਨੇ ਵਿਕਾਸ ਦੇ ਕਾਰਜ ਫਗਵਾੜੇ ਵਿੱਚ ਕੀਤੇ ਆ, ਉਹ ਲੋਕਾਂ ਤੋਂ ਲੁਕੇ ਛੁਪੇ ਨਹੀਂ ਹੈਗੇ। ਜੇ ਗੰਦਗੀ ਤੋਂ ਬਾਹਰ ਕੱਢਿਆ, ਪਾਣੀ ਦਾ ਨਿਕਾਸ ਫਗਵਾੜੇ ਵਿੱਚ ਬਿਲਕੁਲ ਨਹੀਂ ਸੀਗਾ, ਉਹ ਸਿਰਫ ਤੇ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੱਢਿਆ। ਉਹਦੇ ਲਈ ਕਰੋੜਾਂ ਦੀਆਂ ਗ੍ਰਾਂਟਾਂ ਜਿਹੜੀਆਂ ਗੱਫੇ ਦੇ ਕੇ ਉਹ ਜਿਹੜਾ ਫਗਵਾੜੇ ਨੂੰ ਨਵਾਜਿਆ। ਤਾਂ ਮੈਂ ਫਗਵਾੜੇ ਵਾਸੀਆਂ ਨੂੰ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ ਹੱਥ ਜੋੜ ਕੇ ਕਿ ਤੁਸੀਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਖੜਾ, ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ 21 ਤਰੀਕ ਨੂੰ ਇਹਨਾਂ ਨੂੰ ਕੌਂਸਲਰ ਬਣਾ ਕੇ ਹਾਊਸ ਦੇ ਵਿੱਚ ਭੇਜੋ। ਇਹ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨਗੇ। ਸਾਨੂੰ ਤੁਹਾਡੇ ਤੇ ਉਮੀਦ ਵੀ ਹੈ, ਆਸ ਵੀ ਹੈ ਕਿ ਤੁਸੀਂ ਸਾਡੇ ਸਾਰੇ ਹੀ ਕੈਂਡੀਡੇਟਾਂ ਨੂੰ ਜਿਤਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਜੂਦਾ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਆ? ਲਗਭਗ 3 ਕੁ ਸਾਲ ਹੋ ਗਏ ਆ, ਕੀ ਲੱਗਦਾ ਵੀ
ਦੇਖੋ ਜੀ, ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰ ਲਈਏ, ਮੌਜੂਦਾ ਸਰਕਾਰ ਨੇ 3 ਸਾਲਾਂ ਦੇ ਵਿੱਚ ਨਾ ਕੋਈ ਸ਼ਹਿਰ ਵਾਸਤੇ ਗ੍ਰਾਂਟ, ਨਾ ਕੋਈ ਪਿੰਡਾਂ ਵਾਸਤੇ ਗ੍ਰਾਂਟ। ਜਿਹੜੇ ਉਸ ਤੋਂ ਪਿਛਲੇ 5 ਸਾਲ ਸੀਗੇ, ਉਹ ਕਾਂਗਰਸ ਦੀ ਸਰਕਾਰ ਰਹੀ ਆ, ਉਹਦੇ ਵਿੱਚ ਵੀ ਇਹ ਹਾਲ ਰਿਹਾ, ਨਾ ਸ਼ਹਿਰਾਂ ਵਾਸਤੇ ਕੋਈ ਗ੍ਰਾਂਟ, ਨਾ ਪਿੰਡਾਂ ਵਾਸਤੇ ਕੋਈ ਗ੍ਰਾਂਟ। ਇਸ ਕਰਕੇ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ, ਕਰੋੜਾਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਪਿੰਡਾਂ ਨੂੰ, ਕੱਲੇ ਕੱਲੇ ਪਿੰਡ ਨੂੰ ਦਿੱਤੀਆਂ। ਸ਼ਹਿਰ ਵਾਸਤੇ ਤੇ ਜੋ ਫਗਵਾੜੇ ਨੂੰ ਬਾਦਲ ਸਾਹਿਬ ਨੇ ਦਿੱਤਾ, ਮੈਨੂੰ ਨਹੀਂ ਲੱਗਦਾ ਕਿਸੇ ਸ਼ਹਿਰ ਨੂੰ ਇੰਨੀ ਗ੍ਰਾਂਟ ਆਈ ਹੋਊਗੀ। ਇਸ ਕਰਕੇ ਸਾਨੂੰ ਸੋਚਣਾ ਚਾਹੀਦਾ ਕਿ ਵਿਕਾਸ ਕੌਣ ਕਰਦਾ। ਜੇ ਵਿਕਾਸ ਨੂੰ ਆਪਾਂ ਵੋਟ ਪਾਉਣੀ ਚਾਹੀਦੀ ਆ, ਤਦੇ ਸਾਡਾ ਭਲਾ ਹੋ ਸਕਦਾ, ਜੇ ਵਿਕਾਸ ਨੂੰ ਆਪਾਂ ਚੁਣਾਂਗੇ। ਇਸ ਕਰਕੇ ਇਸ ਉਮੀਦ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।